ਮਾਨਸਾ ਪੁਲਿਸ ਵੱਲੋਂ CEIR portal ਕੀ ਮਦਦ ਨਾਲ ਲੋਕਾਂ ਦੇ ਜੋ ਗੁਆਚੇ ਹੋਏ ਮੋਬਾਈਲ ਹੈਗੇ, ਉਹ ਅੱਜ ਉਹਨਾਂ ਦੇ ਹੈਂਡਓਵਰ ਕੀਤੇ ਹੈਗੇ। ਜਦੋਂ ਸੇ ਇਹ CEIR portal ਅਪ੍ਰੈਲ 2023 ਦੇ ਵਿੱਚ ਲਾਂਚ ਹੋਇਆ ਸੀ, ਤਾਂ ਤਕਰੀਬਨ 2 ਸਾਲ ਹੋ ਗਏ ਹੈਗੇ, ਜਿਹਦੇ ਵਿੱਚ ਹੁਣ ਤੱਕ ਮਾਨਸਾ ਪੁਲਿਸ ਵੱਲੋਂ 523 ਮੋਬਾਈਲ ਉਹਨਾਂ ਦੇ ਜੋ ਓਨਰਸ ਹੈਗੇ, ਉਹਨਾਂ ਦੇ ਹਵਾਲੇ ਕੀਤੇ ਗਏ ਹੈਗੇ। ਅਸੀਂ ਲਾਸਟ 24 ਦਸੰਬਰ 2024 ਨੂੰ ਵੀ 60 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ। ਤਾਂ ਸਾਡਾ ਇਹ ਕੰਟੀਨਿਊਅਸ ਪ੍ਰੋਸੈਸ ਹੈਗਾ। ਮਾਨਸਾ ਪੁਲਿਸ ਲੋਕਾਂ ਦੇ ਗੁੱਡਵਿਲ ਜੈਸਚਰ ਕੇ ਰਿਗਾਰਡਿੰਗ, ਔਰ ਇਹ ਸਾਡਾ ਫਰਜ਼ ਵੀ ਹੈਗਾ ਕਿ ਲੋਕਾਂ ਕੇ ਜੋ ਗਵਾਚੇ ਮੋਬਾਈਲ, ਉਹਨਾਂ ਨੂੰ ਲੱਭ ਕੇ ਔਰ ਦੇਣਾ। ਮਾਨਸਾ ਪੁਲਿਸ ਵੱਲੋਂ CEIR portal ਕੀ ਮਦਦ ਨਾਲ ਲੋਕਾਂ ਦੇ ਜੋ ਗਵਾਚੇ ਹੋਏ ਮੋਬਾਈਲ ਹੈਗੇ, ਉਹ ਅੱਜ ਉਹਨਾਂ ਦੇ ਹੈਂਡਓਵਰ ਕੀਤੇ ਹੈਗੇ। ਅੱਜ ਅਸੀਂ 54 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਹੈਗੇ। ਜਦੋਂ ਸੇ ਇਹ CEIR portal ਅਪ੍ਰੈਲ 2023 ਦੇ ਵਿੱਚ ਲਾਂਚ ਹੋਇਆ ਸੀ, ਤਾਂ ਤਕਰੀਬਨ 2 ਸਾਲ ਹੋ ਗਏ ਹੈਗੇ, ਜਿਹਦੇ ਵਿੱਚ ਹੁਣ ਤੱਕ ਮਾਨਸਾ ਪੁਲਿਸ ਵੱਲੋਂ 523 ਮੋਬਾਈਲ ਉਹਨਾਂ ਦੇ ਜੋ ਓਨਰਸ ਹੈਗੇ, ਉਹਨਾਂ ਦੇ ਹਵਾਲੇ ਕੀਤੇ ਗਏ ਹੈਗੇ। ਅਸੀਂ ਲਾਸਟ 24 ਦਸੰਬਰ 2024 ਨੂੰ ਵੀ 60 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ। ਤਾਂ ਸਾਡਾ ਇਹ ਕੰਟੀਨਿਊਅਸ ਪ੍ਰੋਸੈਸ ਹੈਗਾ ਜੋ ਮਾਨਸਾ ਪੁਲਿਸ ਲੋਕਾਂ ਦੇ ਗੁੱਡਵਿਲ ਜੈਸਚਰ ਕੇ ਰਿਗਾਰਡਿੰਗ, ਔਰ ਇਹ ਸਾਡਾ ਫਰਜ਼ ਵੀ ਹੈਗਾ ਕਿ ਲੋਕਾਂ ਕੇ ਜੋ ਗਵਾਚੇ ਮੋਬਾਈਲ, ਉਹਨਾਂ ਨੂੰ ਲੱਭ ਕੇ ਔਰ ਦੇਣਾ। ਇਹਦੇ ਵਿੱਚ ਲਈ ਮੈਂ ਲੋਕਾਂ ਨੂੰ ਅਪੀਲ ਕਰਦਾ ਹੂੰ ਕਿ ਜੋ ਨੇੜਲੇ ਦੇ ਪੁਲਿਸ ਸਟੇਸ਼ਨ ਹੈਗੇ ਜਾਂ ਸਾਂਝ ਕੇਂਦਰ ਹੈਗੇ ਜਾਂ ਇੱਥੇ ਸਾਡਾ ਸਾਈਬਰ ਸੈੱਲ ਹੈਗਾ, ਉੱਥੇ ਜਾ ਕੇ ਆਪਣੀ ਕੰਪਲੇਂਟ ਲੌਜ ਕਰਵਾ ਸਕਦੇ ਹੈਗੇ, ਜਿਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈਗੀ। ਇੱਕ ਤਾਂ ਉਸਕਾ ਮੋਬਾਈਲ ਨੰਬਰ, ਦੂਜਾ ਹੈਗਾ IMEI number ਔਰ ਤੀਜਾ ਹੈਗਾ ਆਧਾਰ ਕਾਰਡ। तो ਬੇਸਿਕ ਚੀਜ਼ੇਂ ਹੈਗੇ जिनके माध्यम से ਅਸੀਂ उनके ਮੋਬਾਈਲ ਨੂੰ ਲੱਭ ਸਕਦੇ ਹਾਂ।